ਗੁਰੂ ਗੋਬਿੰਦ ਸਿੰਘ ਮਹਾਰਾਜ ਜਦੋਂ ਐਨ ਪੂਰੀ ਜਵਾਨ ਅਵਸਥਾ 'ਚ ਹੋ ਗਏ, ਇੱਕ ਨਗਰ ਕੰਨੀ ਚਲੇ ਗਏ, ਨਾਲ ਸਿੱਖ ਸੰਗਤਾਂ ਸੀਗੀਆਂ। ਉੱਥੇ ਡੇਰਾ ਲਾ ਲਿਆ ਤੇ ਐਨੇ ਇੱਕ ਮਦਾਰੀ ਖੇਡਾਂ, ਰਿੱਛ ਤੋਂ ਖੇਡਾਂ ਪਵਾਈ ਜਾਂਦਾ। ਸਿੱਖ ਕਹਿਣ ਲੱਗੇ, ਕਹਿੰਦੇ, "ਮਹਾਰਾਜ, ਬੜਾ ਸੋਹਣਾ ਖੇਡਾਂ ਪਾਉਂਦਾ ਮਦਾਰੀ, ਇੱਥੇ ਨਾ ਮੰਗਾ ਲਈਏ?" ਮਹਾਰਾਜ ਕਹਿੰਦੇ, "ਮੰਗਾ ਲਓ ਭਾਈ।" ਮੰਗਾ ਲਿਆ। ਉਹ ਜਦੋਂ ਮਦਾਰੀ ਰਿੱਛ ਤੋਂ ਖੇਡਾਂ ਪਵਾਉਣ ਲੱਗ ਗਿਆ, ਉਹ ਜਿਹੜਾ ਰਿੱਛ ਸੀ, ਉਹਦਾ ਪੁੱਤ ਮਹਾਰਾਜ ਤੇ ਚੌਰ ਕਰਦਾ ਸੀ ਦਸਵੇਂ ਪਾਤਸ਼ਾਹ ਦੇ ਉੱਤੇ। ਉਹ ਬੜਾ ਖੁਸ਼ ਹੋਵੇ, ਕਿਉਂ ਰਿੱਛ ਦਾ ਕੰਮ ਹੈ ਖੇਡਾਂ ਪਾਉਣਾ, ਨੱਚਣਾ, ਹੋਰ ਕੰਮ ਕਰਨਾ। ਮਹਾਰਾਜ ਨੂੰ ਕਹਿੰਦਾ, "ਮਹਾਰਾਜ, ਜਿਵੇਂ ਜਾਨਵਰ ਹੈ, ਬੜੇ ਸੋਹਣੇ ਨੱਚਦਾ, ਬੜੇ ਤਮਾਸ਼ੇ ਕਰਦਾ ਹੈ।" ਮਹਾਰਾਜ ਕਹਿੰਦੇ, "ਸਿਆਣ ਲਿਆ ਇਹਨੂੰ?" ਕਹਿੰਦਾ, "ਸਿਆਣਨਾ ਕੀ ਹੈ, ਜਾਨਵਰ ਹੈ ਜੀ, ਰਿੱਛ ਹੈ।" ਕਹਿੰਦਾ, "ਤੇਰਾ ਪਿਓ ਆ ਇਹ।" ਹੱਥ ਚੋਂ ਚੌਰ ਡਿੱਗ ਪਿਆ ਉਹਦਿਓਂ। ਕਿਉਂ ਉਹਦਾ ਪਿਓ ਤੀ ਜਿਹੜਾ ਬੜਾ ਗੁਰੂ ਘਰ ਦਾ ਸ਼ਰਧਾਲੂ ਤੀ, 24 ਘੰਟੇ ਗੁਰੂ ਘਰ ਦੀ ਸੇਵਾ ਕਰਦਾ ਹੁੰਦਾ ਉਹ। ਕਹਿੰਦਾ, "ਮਹਾਰਾਜ, ਮੇਰਾ ਪਿਓ ਤਾਂ ਮੈਂ ਸੁਣਿਆ ਵੀ ਬਹੁਤ ਗੁਰੂ ਘਰ ਦਾ ਸ਼ਰਧਾਲੂ ਤੀ, ਗੁਰੂ ਘਰ ਦੀ ਸੇਵਾ ਕਰਦਾ ਹੁੰਦਾ, ਪਾਠ ਕਰਦਾ ਹੁੰਦਾ, ਕੀ ਆਹ ਫਲ ਮਿਲਿਆ?" ਕਹਿੰਦੇ, "ਘਬਰਾ ਨਾ, ਇਸੇ ਨੂੰ ਪੁੱਛ ਲੈ, ਰਿੱਛ ਨੂੰ ਹੀ ਪੁੱਛ ਲੈ ਵੀ ਕੀ ਗੱਲ, ਤੂੰ ਕਿਉਂ ਐ ਬਣਿਆ?" ਉਹ ਮਹਾਰਾਜ ਨੇ ਉਹਨੂੰ ਬੋਲਣ ਦੀ ਬੁੱਧੀ ਦਿੱਤੀ। ਕਹਿੰਦੇ, "ਭਗਤਾ, ਦੱਸ ਦੇ ਆਪਦੇ ਪੁੱਤ ਨੂੰ ਹੁਣ।" ਉਹ ਕਹਿੰਦਾ, "ਬੱਚਾ, ਦੇਖੀਂ, ਹੰਕਾਰ ਮਾਣ ਨਾ ਕਰ ਜੀਂ। ਇਹ ਗੁਰੂ ਘਰ ਦੇ ਵਿੱਚ ਨਿਮਰਤਾ ਚੱਲਦੀ ਹੈ, ਗੁਰੂ ਘਰ ਦੇ ਵਿੱਚ ਨੀਵਾਂ ਹੋ ਕੇ ਬੋਲਣਾ, ਨੀਵਾਂ ਰਹਿਣਾ, ਮਨ ਨੀਵਾਂ ਰੱਖਣਾ।" ਕਹਿੰਦਾ, "ਮੈਂ ਵੀ ਤੇਰੇ ਵਾਂਗੂ ਚੌਰ ਕਰਦਾ ਹੁੰਦਾ, ਮੇਰੀ ਡਿਊਟੀ ਦੇਗ ਵਰਤਣ ਤੇ ਹੁੰਦੀ, ਮੈਂ ਬਹੁਤ ਗੁਰੂ ਘਰ ਦੀ ਸੇਵਾ ਕਰਦਾ ਹੁੰਦਾ।" ਅੱਛਾ। ਕਹਿੰਦਾ, ਲਵੇ ਦੀ ਗੱਡਾ ਤੀ, ਵਪਾਰੀ ਗੱਡਿਆਂ ਵਾਲੇ ਜਾ ਰਹੇ ਸੀਗੇ। ਇੱਕ ਬੰਦਾ ਸ਼ਰਧਾਲੂ ਤੀ, ਗੁਰਸਿੱਖ ਬੰਦਾ ਤੀ, ਉਹ ਕਹਿੰਦਾ ਵੀ ਦੇਗ ਵਰਤਦੀ ਹੈ, ਮੈਂ ਤਾਂ ਦੇਗ ਲੈ ਕੇ ਜਾਊਂ। ਕਿਉਂ ਅੱਗੇ ਬਲਦ ਐ ਹੁੰਦੇ, ਗਿੱਝੇ ਹੁੰਦੇ, ਬੰਦਾ ਜੇ ਉੱਤਰ ਜਾਂਦਾ ਪੱਟ ਤੋਂ ਨਾ ਗੱਡੇ ਦੇ, ਗੱਡਾ ਮਗਰ ਤੁਰੇ ਜਾਂਦੇ ਆਪਦੇ ਆਪ ਹੀ। ਕਿਉਂ ਰੋਜ਼ਾਨਾ ਦਾ ਕੰਮ ਸੀ ਵਪਾਰ ਦਾ। ਹੁਣ ਗੱਡਿਆਂ ਵਾਲਿਆਂ ਦੇ ਧੂੜ ਵੀ ਪਈ ਹੁੰਦੀ ਆ, ਧੂੜ ਪਈ, ਕੱਪੜੇ ਲਿਬੜੇ, ਦਾੜ੍ਹੀ 'ਚ ਵੀ ਧੂੜ ਪਈ ਵੀ। ਉਹ ਜਾ ਕੇ ਕਹਿਣ ਲੱਗਿਆ, "ਗੁਰੂ ਦੇ ਪਿਆਰਿਆ, ਮੈਨੂੰ ਥੋੜ੍ਹੀ ਜਿਹੀ ਦੇਗ ਦੇ ਦੇ, ਮੇਰੇ ਗੱਡੇ ਦੂਰ ਨਾ ਲੰਘ ਜਾਣ, ਮੇਰੇ ਬਲਦ ਇਕੱਲੇ ਹੀ ਜਾਂਦੇ ਨੇ, ਨਾ ਜਾਣੀਏ ਗੱਡਾ ਸਿੱਟ ਸੁੱਟ ਦੇਣ।"
ਉਹਨੇ ਸੁਣੀ ਨਾ, ਦੁਬਾਰਾ ਫੇਰ ਗੇੜਾ ਦੇ ਕੇ ਉਹ ਮੂਹਰੇ ਹੋ ਗਿਆ। ਕਹਿੰਦਾ, ਰਿੱਛ ਵਾਂਗੂ ਟੱਪੀ ਜਾਂਦਾ, ਪਹਿਲਾਂ ਆਪਦਾ ਸ਼ਕਲ ਤਾਂ ਦੇਖ ਲਾ, ਦੇ ਦੇਣਾ ਦੇਗ। ਉਹ ਜਦੋਂ ਵਰਤਾਉਂਦੇ ਤੋਂ ਦੇਗ ਦਾ ਕਿਣਕਾ ਡਿੱਗ ਪਿਆ, ਉਹਨੇ ਥੱਲੇ ਚੱਕ ਕੇ ਕਿਣਕਾ ਕਹਿਣ ਲੱਗਿਆ, ਮੈਂ ਤਾਂ ਕਾਹਨੂੰ ਰਿੱਛ ਵਾਂਗੂ ਟੱਪਦਾ, ਤੂੰ ਹੀ ਰਿੱਛ ਵਾਂਗੂ ਟੱਪੇਂਗਾ, ਕਹਿ ਕੇ ਚਲਿਆ ਗਿਆ। ਕਹਿੰਦਾ, ਬੇਟਾ, ਮੈਨੂੰ ਰਿੱਛ ਦੀ ਜੂਨ ਮਿਲ ਗਈ, ਦੇਖੀਂ ਕਿਤੇ ਤੂੰ ਕਿਸੇ ਨਾਲ ਇਹੋ ਜਿਹਾ ਨਾ ਕਰ ਲਈਂ ਵੀ ਮੈਂ ਤਾਂ ਗੁਰੂ ਘਰ ਦੀ ਚੌਰ ਕਰਦਾ, ਇੱਥੇ ਨਿਮਰਤਾ ਚੱਲਦੀ ਐ। ਮਹਾਰਾਜ ਕਹਿੰਦੇ, ਕਿਉਂ ਭਾਈ ਕਾਕਾ ਸਿੱਖਾ, ਪਤਾ ਲੱਗ ਗਿਆ? ਕਹਿੰਦਾ, ਮਹਾਰਾਜ, ਮੇਰੀ ਇੱਕ ਬੇਨਤੀ ਹੈ, ਮੇਰੇ ਪਿਓ ਦੀ ਫਿਰ ਕਲਿਆਣ ਕਰੋ, ਇਹ ਤਾਂ ਜਾਨਵਰ ਬਣਿਆ ਹੋਇਆ, ਇਹ ਤਾਂ ਸਾਰਾ ਦਿਨ ਇਹਨੂੰ ਐਂ ਲਈ ਫਿਰਦਾ ਭੁੱਖ ਤਿਹਾ। ਕਹਿੰਦੇ, ਹਾਂ। ਕਹਿੰਦੇ ਮਦਾਰੀ ਨੂੰ, ਕਹਿੰਦੇ, ਮਹਾਰਾਜ ਕਹਿੰਦੇ ਵੇਚਣਾ ਇਹ? ਕਹਿੰਦਾ, ਜੀ ਮੇਰੀ ਤਾਂ ਰੋਜੀ ਰੋਟੀ ਹੈ ਇਹ, ਮੈਂ ਤਾਂ ਇਹਦੇ ਨਾਲ ਬੱਚੇ ਪਾਲਦਾ। ਕਹਿੰਦੇ, ਪੈਸੇ ਮੰਗ ਕਿੰਨੇ ਲੈਣੇ ਆ, ਉਨੇ ਹੀ ਦੇ ਦਿਆਂਗੇ, ਹੋਰ ਲੈ ਲਈਂ, ਪਰ ਇਹ ਸਾਨੂੰ ਰਿੱਛ ਦੇ ਦੇ। ਉਹਨੇ ਭਾਈ ਚੰਗੇ ਪੈਸੇ ਮੰਗੇ, ਮਹਾਰਾਜ ਨੇ ਮੁੱਲ ਖਰੀਦ ਲਿਆ। ਖਰੀਦ ਕੇ ਉਸ ਨੂੰ ਮਾਲਕ ਨੇ ਉਹਦੇ ਪਾਣੀ ਦੇ ਛਿੱਟੇ ਮਾਰੇ, ਅੰਤਰ ਧਿਆਨ ਹੋ ਕੇ ਉਹਦੀ ਜੋਤ ਰੂਹ ਨਿਕਲ ਕੇ ਸੱਚਖੰਡ ਨੂੰ ਗਈ। ਉੱਥੇ ਦੱਸਿਆ ਵੀ ਕੋਈ ਬੰਦਾ ਵੀ ਕਿਸੇ ਸੇਵਾ ਦਾ ਹੰਕਾਰ ਨਾ ਕਰੋ, ਵੀ ਮੈਂ ਕਰਦਾ, ਫਲਾਨਾ ਤਾਂ ਬੈਠਾ ਹੈ। ਸੰਤ ਮਹਾਤਮਾ ਵੀ ਕਹਿੰਦੇ ਨੇ ਵੀ ਤੁਸੀਂ ਆਪਦੀ ਖਾਤਰ ਕਰਨਾ, ਕਿਸੇ ਦੀ ਖਾਤਰ ਨਹੀਂ ਕਰਨਾ। ਵੀ ਜਿਹੜੀ ਗੁਰੂ ਘਰ ਦੀ ਸੇਵਾ ਕਿਤੇ ਵੀ ਕੋਈ ਬੰਦਾ ਕਰਦਾ ਹੈ, ਆਪਦੇ ਤਨੋਂ ਮਨੋਂ ਕਰੋ। ਤੇ ਕਿਸੇ ਨੂੰ ਰੁੱਖਾ ਬੋਲਣਾ, ਕਿਸੇ ਨੂੰ ਕਹਿਣਾ ਵੀ ਤੂੰ ਨਹੀਂ ਕਰਦਾ, ਵੀ ਉਹ ਬਿਲਕੁਲ ਹੀ ਨਹੀਂ ਕਰਨਾ ਚਾਹੀਦਾ। ਕਿਉਂ ਜਿਹੜੀ ਸੇਵਾ ਦਾ ਫਲ ਆ, ਉਹ ਤਾਂ ਆਪਾਂ ਨੂੰ ਮਿਲੂਗਾ, ਕਰਨ ਵਾਲੇ ਨੂੰ ਮਿਲੂਗਾ। ਜੇ ਆਪਾਂ ਕਿਸੇ ਨੂੰ ਬੈਠੇ ਨੂੰ, ਖਬਰਾਂ ਮਾਲਕ ਨੇ ਉਹ ਤੋਂ ਕਰਾਉਣੀ ਨਾ ਹੋਵੇ, ਆਪਾਂ ਬੱਲੋ ਬੱਲੀ ਕਿਵੇਂ ਕਰਾਵਾਂਗੇ? ਉਹ ਤੋਂ ਨਾ ਹੀ ਸੇਵਾ ਕਰਾਉਣੀ ਹੋਵੇ ਮਹਾਰਾਜ ਨੇ, ਫਿਰ ਆਪਾਂ ਉਹ ਤੋਂ ਕਿਵੇਂ ਕਰਾ ਸਕਦੇ ਹਾਂ? ਉਹ ਤਾਂ ਕਰਾਉਣ ਵਾਲਾ ਤਾਂ ਮਾਲਕ ਹੁੰਦਾ ਹੈ। ਜਿਹਤੋਂ ਉਹਨੇ ਕਰਾਉਣੀ ਆ, ਕਰਾ ਲੈਂਦੇ, ਜਿਹੜੇ ਨਹੀਂ ਕਰਾਉਣੀ ਹੁੰਦੀ, ਉਹ ਵਿੱਚ ਹੀ ਬੈਠੇ ਹੁੰਦੇ ਨੇ ਗੁਰੂ ਘਰਾਂ ਦੇ, ਉਹ ਕਰਦੇ ਨਹੀਂ, ਇੱਕ ਦੂਰੋਂ ਆ ਕੇ ਸੇਵਾ ਕਰਦੇ ਨੇ। ਉਹ ਤਾਂ ਮਾਲਕ ਦੇ ਹੱਥ ਹੈ, ਜਿਹਤੋਂ ਕਰਾਉਣੀ ਆ ਸੇਵਾ, ਉਹ ਕਰਾ ਲੈਂਦਾ। ਵੀ ਇਹਦੇ ਵਿੱਚ ਮਹਾਤਮਾ ਇਹੀ ਕਹਿੰਦੇ ਨੇ ਵੀ ਕਿਸੇ ਨੂੰ ਸੇਵਾ ਬਾਰੇ ਜ਼ਿਆਦਾ ਤਾੜ ਕੇ ਨਾ ਕਹੋ। ਇਹ ਨਹੀਂ ਪਤਾ ਹੁੰਦਾ ਮੂਹਰਲਾ ਕਿੱਡਾ ਕੁ ਸ਼ਰਧਾਲੂ, ਕਿੱਡਾ ਕੁ ਮਾਲਕ ਨਾਲ ਉਹਦੀ ਲਿੰਕ ਲੱਗਿਆ ਹੁੰਦਾ ਹੈ, ਵੀ ਉਹਦਾ ਬਚਨ ਹੋਇਆ ਆਲਾ ਜਾਂਦਾ ਨਹੀਂ, ਉਹ ਭੁਗਤਣਾ ਪੈ ਜਾਂਦਾ ਹੈ। ਕਿ ਵੱਡੇ ਵੱਡੇ ਰਿਸ਼ੀ ਮੁਨੀਆਂ ਨੂੰ ਭੁਗਤਣੇ ਪਏ ਨੇ, ਜਦੋਂ ਕਿਸੇ ਨੇ ਮੁਖ ਦੇ ਵਿੱਚੋਂ ਕੋਈ ਬਚਨ ਕਰਤਾ ਨਾ, ਉਹ ਬਿਲਕੁਲ ਹੀ ਭੁਗਤਣਾ ਪੈਂਦਾ ਹੈ। ਇਹ ਜਿਹੜਾ ਵਰਮਾ ਸੀ, ਇਹਦੇ ਚਾਰ ਪੁੱਤਰ ਸੀਗੇ। ਇੱਕ ਇਹਦਾ ਪੁੱਤਰ ਸੰਤ ਕੁਮਾਰ ਸੀ, ਉਹ ਹਰਖੀ ਬਹੁਤ ਸੀ। ਭਜਨ ਦੇ ਵਿੱਚ ਉਹ ਬਹੁਤ ਪੂਰਾ ਸੀ, ਪਰ ਕ੍ਰੋਧ ਸੀਗਾ। ਹੁੰਦਾ ਕਿਸੇ ਕਿਸੇ ਦੇ ਵਿੱਚ ਕੁਦਰਤ ਕੰਨੀਓਂ ਹੀ। ਉਹ ਭਜਨ ਕਰੀ ਜਾਂਦਾ ਹੈ। ਇਹ ਤਾਂ ਪਾਈ ਨਹੀਂ ਆਪਾਂ ਵੀ ਤੇਰੇ ਪਿੱਛੋਂ ਨਾਰ ਆਊ ਪੁੱਤ ਕਿ ਪਹਿਲਾਂ।
ਨਾ ਜੀ।
ਹਾਂ। ਉਹ ਆ ਕੇ ਉਹਨੂੰ ਕਹਿਣ ਲੱਗਿਆ, ਉਹਦਾ ਭਰਾ ਦੂਜਾ, ਕਿਉਂ ਉਹਨਾਂ ਸਮਿਆਂ ਦੇ ਵਿੱਚ ਨਾ ਪੁੱਤ ਤੋਂ ਬਿਨਾਂ ਗਤੀ ਨਹੀਂ ਸੀ ਹੁੰਦੀ। ਵੇਦ ਸ਼ਾਸਤਰ ਹਿੰਦੂ ਮਤ ਦਾ ਕਹਿੰਦਾ ਸੀ ਵੀ ਜੇ ਪੁੱਤ ਨਾ ਹੁੰਦਾ, ਬੰਦੇ ਦੀ ਗਤੀ ਨਾ ਹੁੰਦੀ, ਉਹਦੀ ਰੂਹ ਭਟਕਦੀ ਰਹਿੰਦੀ ਵੀ ਪੁੱਤ ਗਤੀ ਕਰਾਉਂਦਾ। ਉਹ ਕਹਿੰਦਾ ਕਿੰਨਾ ਹੀ ਭਜਨ ਕਰ ਲੈ, ਕਹਿੰਦਾ ਪੁੱਤ ਤੋਂ ਬਿਨਾਂ ਗਤੀ ਨਹੀਂ ਹੋਣੀ, ਹੈਗਾ ਤੀ ਕੁੰਵਾਰਾ। ਉਹ ਤਾਂ ਜੀ ਜਾ ਕੇ ਆਪਦੇ ਪਿਓ ਨੂੰ ਕਹਿੰਦਾ, ਬਾਪੂ ਮੈਨੂੰ ਪੁੱਤ ਚਾਹੀਦਾ, ਵਿਆਹ ਤਾਂ ਮੰਗਿਆ ਹੀ ਨਾ। ਹਰਖ ਛੇਤੀ ਦੇਣੀ ਕੁਹਾਲਣੀ ਵਗ ਗਿਆ। ਉਹ ਵਰਮਾ ਕਹਿੰਦਾ, ਚੰਗਾ ਪਹਿਲਾਂ ਪੁੱਤ ਆਊ, ਮਗਰੋਂ ਨਾਰ ਆਊਗੀ। ਜਦੋਂ ਕ੍ਰੋਧ ਜਿਹਾ ਉਤਰਿਆ, ਸੋਚਿਆ, ਕਹਿੰਦਾ ਮੇਰੇ ਪਿਓ ਨੇ ਵੀ ਟਿੱਚਰੀ ਕਰਤੀ। ਦੱਸ, ਕਹਿੰਦਾ ਪਹਿਲਾਂ ਪੁੱਤ ਕਿਵੇਂ ਆਊ, ਵਿਆਹ ਤਾਂ ਹੋਇਆ ਨਹੀਂ। ਕਹਿੰਦਾ ਮੈਨੂੰ ਤਾਂ ਇਹਨੇ ਮੈਨੂੰ ਟਿੱਚਰ ਕਰਤੀ। ਕਹਿੰਦਾ ਮੈਥੋਂ ਤਾਂ ਭਲਾ ਗਲਤ ਮੰਗਿਆ ਗਾ, ਮੇਰੇ ਪਿਤਾ ਨੇ ਤਾਂ ਸੋਚਣਾ ਸੀ। ਕਹਿੰਦਾ ਇਹ ਕਹਿੰਦਾ ਵੀ ਪਹਿਲਾਂ ਪੁੱਤ ਆਊ, ਮਗਰੋਂ ਨਾਰ ਆਊ। ਕਹਿੰਦਾ ਵੀ ਦੇਖਾਂਗੇ ਇਹਦੇ ਬਚਨ ਨੂੰ, ਨਦੀਓਂ ਪਾਰ ਚੱਲੋ। ਕਹਿੰਦਾ ਆਪਾਂ ਤਾਂ ਇੱਥੇ ਰਹਿੰਦੇ ਹੀ ਨਹੀਂ, ਆਪਾਂ ਨਗਰੀ 'ਚ ਹੀ ਨਾ ਰਹੋ, ਫੇਰ ਕਿੱਥੋਂ ਪੁੱਤ ਆ ਜੂਗਾ? ਜਦੋਂ ਨਦੀ ਪਾਰ ਹੋਣ ਲੱਗਿਆ, ਉਹਨੇ ਆਪਦਾ ਕਾਮ ਫੁੱਲ ਤੇ ਤੇਰਤਾ ਵੀ ਆਪਾਂ ਇਹਦਾ ਹੀ ਜੂੜ ਵੱਢੋ, ਮੁੜ ਕੇ ਆਪਾਂ ਨੂੰ ਪੁੱਤ ਪੱਤ ਵਾਲਾ ਮਸਲਾ ਹੀ ਨਾ ਰਹੇ। ਨਦੀ ਦੇ ਪਾਰ ਕਰਕੇ ਦਰਿਆ ਤੋਂ ਬੇੜੀ ਤੇ ਬਹਿ ਕੇ, ਜੰਗਲਾਂ 'ਚ ਬਹਿ ਕੇ ਤਪੱਸਿਆ ਕਰਨ ਲੱਗ ਗਿਆ ਵੀ 2 ਸਾਲਾਂ ਬਾਅਦ ਮੇਰੇ ਪਿਓ ਨੂੰ ਜਾ ਕੇ ਪੁੱਛੂੰ ਵੀ ਹੁਣ ਪੁੱਤ ਕਿੱਥੇ ਹੈ, ਵੀ ਤੈਂ ਤਾਂ ਮੈਨੂੰ ਬਚਨ ਕਰਿਆ ਤੀ। ਉਹ ਫੁੱਲ ਤਰਦਾ ਜਾਂਦਾ ਹੈ। ਇੱਕ ਰਘੂ ਰਾਜਾ ਹੋਇਆ, ਉਹਦੀ ਕੁੜੀ ਸੀ, ਮਤਲਬ ਫੁੱਲਾਂ ਦੇ ਭਾਰ ਨਾਲ ਤੁਲਦੀ ਹੁੰਦੀ ਰੋਜ਼ ਦੀ ਰੋਜ਼। ਉਹ ਬਾਂਦੀਆਂ ਦੇ ਨਾਲ ਨਦੀ ਤੇ ਨਹਾਉਣ, ਇਸ਼ਨਾਨ ਕਰਨ ਜਾਂਦੀ ਹੁੰਦੀ। ਉਹ ਜਦੋਂ ਇਸ਼ਨਾਨ ਕਰਨ ਗਈ ਤੇ ਉਹ ਫੁੱਲ ਤੁਰਿਆ ਆਉਂਦਾ ਹੈ। ਕਿਉਂ ਜਿਹੜਾ ਬਚਨ ਸੀ ਕੁਦਰਤ ਦਾ ਮੇਲ ਕਰਦੀ ਹੈ। ਉਹ ਕਹਿੰਦੀ ਆ ਰਾਜਕੁਮਾਰੀ, ਕੀ ਸੋਹਣਾ ਫੁੱਲ ਆਉਂਦਾ ਦਰਿਆ 'ਚ ਤਿਰਦਾ ਤੇ ਆਵੇ ਦੂਰ। ਕਹਿੰਦੀ ਫੜ ਲਓ, ਕਹਿੰਦੀ ਡੁੱਬ ਜਾਂਗੇ, ਪਾਣੀ ਡੂੰਘਾ। ਹੱਥਾਂ ਨਾਲ ਪਾਣੀ ਖਿੱਚ ਲਓ, ਕਹਿੰਦੀ ਉਰੇ ਨੂੰ, ਕਹਿੰਦੀ ਆਉਂਦਾ ਨਹੀਂ। ਉਹ ਇੱਕ ਕਹਿੰਦੀ ਤੂੰ ਬਾਦਸ਼ਾਹ ਦੀ ਕੁੜੀ ਆ, ਸਾਡੇ ਗਰੀਬਾਂ ਦੇ ਹੱਥ ਕਿਵੇਂ, ਖਬਰ ਤੇਰੇ ਹੱਥ ਆ ਜੇ ਤੂੰ ਖਿੱਚੇਗਾ। ਉਹਨੇ ਜੋ ਪਾਣੀ ਨੇ ਆਪਾਂ ਅੱਗੇ ਖਿੱਚੀ ਜਾਂਦੇ ਹੁੰਦੇ ਨਾ, ਪਾਣੀ ਤੁਰ ਪੈਂਦਾ ਅਗਲੇ ਕੰਨੀ। ਫੁੱਲ ਨੇੜੇ ਆ ਗਿਆ, ਆਪਾਂ ਨੂੰ ਆਦਤ ਆ ਸੁੰਘਣ ਦੀ ਕੋਈ ਵੀ ਚੀਜ਼ ਜਦੋਂ ਸੁਗੰਧੇ ਵਾਲੀ ਆ ਨਾ, ਜਦੋਂ ਉਹਨੇ ਸੁੰਘਿਆ ਉਹ ਤਾਂ ਪ੍ਰਵੇਸ਼ ਹੋ ਗਿਆ ਨੱਕ ਰਾਹੀਂ, ਕਿ ਬਚਨ ਹੋਇਆ ਸੀ। ਤੇ ਘਰੇ ਆ ਗਏ, ਉਹ ਦਿਨ ਭਰ ਵਜਨ ਵਧਣ ਲੱਗ ਗਿਆ। ਉਹ ਜਦੋਂ ਤੁਲਿਆ ਕਰੇ, ਉਹਦਾ ਰੋਜ਼ ਦੀ ਰੋਜ਼ ਭਾਰ ਹੋਰ ਫੁੱਲ ਲੱਗ ਗਏ ਚੜ੍ਹਨ।
ਉਹ ਬਾਂਦੀਆਂ ਕਹਿਣ ਲੱਗਿਆ, ਰਾਣੀ, ਕੁੜੀ ਤੇਰੀ ਮੁਟਿਆਰ ਹੋ ਗਈ। ਕਹਿੰਦੀ, ਚਾਰ ਟੋਕਰੇ ਫੁੱਲਾਂ ਦੇ ਭਾਰ ਤੁਰਨ ਲੱਗ ਗਈ। ਕਹਿੰਦੀ, ਇੱਕ ਤੇ ਤੁਰਦੀ ਤੀ, ਇਹਦਾ ਵਜਨ ਵਧ ਗਿਆ। ਉਹਨੇ ਰਾਣੀ ਨੇ, ਕੁੜੀ ਨੂੰ ਵੀ ਪਤਾ ਲੱਗ ਗਿਆ ਵੀ ਮੇਰਾ ਸਰੀਰ ਵਜਨ ਨਿੱਗਰ ਹੋਣ ਲੱਗ ਗਿਆ, ਵੀ ਗੱਲ ਕੀ ਹੈ। ਉਹਨੇ ਮਾਂ ਨੇ ਪੁੱਛਿਆ, ਕਹਿੰਦੀ, ਪੁੱਤਰ, ਕਾਰਨ ਕੀ ਆ? ਕਹਿੰਦੀ, ਮਾਂ, ਮੈਨੂੰ ਹੋਰ ਕੋਈ ਕਾਰਨ ਨਹੀਂ, ਮੈਂ ਬਿਲਕੁਲ ਜੱਤ ਸੱਚ ਪੱਕੀ ਆ। ਮੈਂ ਇੱਕ ਫੁੱਲ ਸੁੰਘਿਆ ਜਿੱਦਣ ਦਾ ਨਾ, ਮੇਰਾ ਉਦੋਂ 2 ਮਹੀਨਿਆਂ ਬਾਅਦ ਵਜਨ ਵਧਣ ਲੱਗ ਗਿਆ। ਕਹਿੰਦੀ, ਪਤਾ ਨਹੀਂ ਫੁੱਲ 'ਚ ਕੀ ਚੀਜ਼ ਸੀ, ਮੇਰੇ ਯਾਦ ਆ। ਕਹਿੰਦੀ, ਅੱਛਾ ਭਾਈ। ਹੌਲੀ ਹੌਲੀ ਜਿਹੜੀ ਮਾਂ ਹੁੰਦੀ ਹੈ, ਧੀ ਦਾ ਬਹੁਤ ਪਰਦਾ ਰੱਖਦੀ ਹੁੰਦੀ ਹੈ। ਮਾਂ ਕਦੇ ਵੀ ਧੀ ਦਾ ਔਗਣ ਪਿਓ ਨੂੰ ਦੱਸਦੀ ਨਹੀਂ, ਹਰੇਕ ਗੱਲ ਛੁਪਾਉਂਦੀ ਹੁੰਦੀ ਹੈ ਵੀ ਜੇ ਨਾ ਇਹ ਗੱਲ ਦਾ ਪਤਾ ਲੱਗੇ। ਬਾਦਸ਼ਾਹ ਨੂੰ ਹੌਲੀ ਹੌਲੀ ਪਤਾ ਲੱਗ ਗਿਆ। ਉਹ ਰਾਣੀ ਨੂੰ ਕਹਿਣ ਲੱਗਿਆ, ਇਹ ਕੁੜੀ ਦਾ ਇੰਨਾ ਵਜਨ ਕਾਹਤੋਂ ਵਧਿਆ? ਤੇ ਉਹ ਕਹਿਣ ਲੱਗੀ ਵੀ ਐਂ ਕਰਕੇ ਤਾਂ ਬਿਲਕੁਲ ਗਲਤ ਹੈ, ਫੁੱਲ ਨਾਲ ਵਜਨ ਕਿਵੇਂ ਵਧ ਜੂ? ਰਾਜਾ ਹਿੰਡ ਪੈ ਗਿਆ, ਕਹਿੰਦਾ, ਮੈਂ ਤਾਂ ਇਹਨੂੰ ਮਾਰੂੰਗਾ, ਮੇਰੀ ਤਾਂ ਇਹਨੇ ਬਦਨਾਮੀ ਕਰਤੀ। ਉਹ ਕਹਿੰਦੀ, ਰਾਜਾ, ਮਾਰ ਨਾ, ਮੈਂ ਇਹਨੂੰ ਜਨਮ ਦਿੱਤਾ, ਮੈਂ ਪਾਲਿਆ ਹੈ। ਜੇ ਤੂੰ ਨਹੀਂ ਰਹਿੰਦਾ, ਇਹਨੂੰ ਨਦੀ ਤੋਂ ਪਾਰ ਛੱਡ ਦੇ, ਆਪੇ ਜਾਨਵਰ ਖਾ ਜਾਣਗੇ, ਅੱਖਾਂ ਤੋਂ ਪਰੇ, ਮੇਰੇ ਸਾਹਮਣੇ ਇਹਨੂੰ ਮਾਰੀਂ ਨਾ। ਚੱਲ ਰਾਜਾ ਮੰਨ ਗਿਆ। ਭਾਈ ਆਥਣੇ ਨੌਕਰਾਂ ਨੂੰ ਹੁਕਮ ਦੇ ਦਿੱਤਾ ਵੀ ਦਿਨ ਦੇ ਛਪਿਆ ਨਾਲ ਇਹਨੂੰ ਬੇੜੀ ਤੇ ਨਦੀਓਂ ਪਾਰ ਕਰ ਦਿਓ, ਮੁੜ ਕੇ ਬੇੜੀ ਲੈ ਆਇਓ। ਭਾਈ ਨਦੀਓਂ ਪਾਰ ਕਰਤੀ। ਨਦੀਓਂ ਪਾਰ ਕਰੀ, ਤੁਰੀ ਫਿਰਦੀ ਹੈ ਜੰਗਲ ਦੇ ਵਿੱਚ ਵੀ ਹਾਂ ਵੀ ਮੇਰੇ ਨਾਲ ਕਿਉਂ ਹੋ ਗਈ? ਕੁਦਰਤ ਨੂੰ ਕਹੇ ਵੀ ਮੈਂ ਸੱਚੀ ਸੁੱਚੀ ਆਂ ਮਾਲਕਾ, ਮੇਰਾ ਕਸ਼ਟ ਮੈਨੂੰ ਇਹ ਰੋਗ ਕਿਵੇਂ ਚਿੰਬੜ ਗਿਆ ਆ ਕੇ। ਇੱਕ ਰਿਸ਼ੀ ਬੈਠਾ ਸੀ ਧੂਣੇ ਤੇ, ਜੋ ਧੂੰਆਂ ਦਿਸਿਆ ਜੰਗਲ 'ਚ, ਉਹਨੇ ਦੇਖ ਲਿਆ ਵੀ ਉੱਥੇ ਧੂੰਆਂ। ਧੂੰਆਂ ਦੇਖ ਕੇ ਬਾਗੀ, ਜਾ ਕੇ ਚੁੱਪ ਕਰਕੇ ਬੈਠੀ ਰਹੀ। ਜਦੋਂ ਰਿਸ਼ੀ ਦੀਆਂ, ਕਿਉਂ ਜਿਹੜੇ ਪੂਰੇ ਮਹਾਤਮਾ ਹੁੰਦੇ ਆ, ਇਹਨਾਂ ਨੂੰ ਅਨੁਭਵ ਹੋ ਜਾਂਦੇ ਵੀ ਆਪਣੇ ਕੋਈ ਬੰਦਾ ਕੋਈ ਆ ਗਿਆ। ਜਦੋਂ ਉਹਨੇ ਦੇਖਿਆ, ਕਹਿਣ ਲੱਗਿਆ, ਬੇਟਾ, ਤੂੰ ਜੰਗਲ ਦੇ ਵਿੱਚ, ਤੂੰ ਪੁੱਤ ਇੱਥੇ ਕਿਵੇਂ ਫਿਰਦੀ ਆਂ? ਉਹਨੇ ਦੱਸੀ ਕਹਾਣੀ, ਕਹਿੰਦੀ, ਮਹਾਰਾਜ, ਮੇਰੇ ਨਾਲ ਇਹ ਹੋ ਗਈ, ਮੇਰੇ ਮਾਂ ਪਿਓ ਨੇ ਮੈਨੂੰ ਜੰਗਲ 'ਚ ਛੱਡਤਾ, ਵੀ ਮੈਨੂੰ ਤਾਂ ਕੋਈ ਜਾਨਵਰ ਵੀ ਨਹੀਂ ਖਾਂਦਾ, ਮੈਂ ਜੰਗਲ 'ਚ ਤੁਰੀ ਫਿਰਦੀ ਆਂ, ਕਹਿੰਦੇ ਨੇ ਜਾਨਵਰ ਖਾ ਜਾਂਦੇ ਨੇ, ਮੇਰਾ ਐਡਾ ਕੀ ਮਾੜਾ ਕਰਮ ਕਰਿਆ? ਉਹਨੇ ਧਿਆਨ ਧਰ ਕੇ ਦੇਖਿਆ, ਕਹਿੰਦਾ, ਨਹੀਂ ਪੁੱਤਰ, ਤੇਰਾ ਵੀ ਕਸੂਰ ਨਹੀਂ, ਤੂੰ ਬਿਲਕੁਲ ਠੀਕ ਆ, ਪਰ ਕਹਿੰਦਾ ਇਹ ਬਰਮਾ ਦੇ ਕੰਡੇ ਬੀਜੇ ਵੇ ਆ। ਦੱਸਿਆ ਵੀ ਐਂ ਕਰਕੇ ਫੁੱਲ ਸੁੰਘਿਆ। ਕਹਿੰਦੀ, ਹਾਂ ਮਹਾਰਾਜ। ਕਹਿੰਦਾ, ਬੇਟਾ, ਉਹ ਫੁੱਲ ਤੈਨੂੰ ਗਰਭ ਹੋ ਗਿਆ, ਤੂੰ ਐਂ ਕਰ, ਐਸ ਦਿਸ਼ਾ ਤੁਰੀ ਜਾਈਂ, ਉਹ ਜਿਹਦਾ ਇਹ ਬੱਚਾ ਹੈ, ਉਹ ਤੈਨੂੰ ਮਿਲੂਗਾ। ਉਹ ਕਹਿੰਦੀ, ਮਹਾਰਾਜ, ਮੈਂ ਨਹੀਂ ਜਾਂਦੀ ਕਿਸੇ ਪਾਸੇ, ਮੇਰੇ ਤੇ ਇਹ ਮਿਹਰ ਕਰੋ ਵੀ ਜਿਵੇਂ ਇਹਨੇ ਆਇਆ ਉਵੇਂ ਜਿਵੇਂ ਜਨਮ ਲਵੇ, ਮੇਰਾ ਜਸ ਸੱਚ ਕਾਇਮ ਰਹਿ ਜੇ। ਕਹਿੰਦੇ, ਚੰਗਾ, ਰਹਿ ਇੱਥੇ। ਕੁਟੀਆ ਤੀ ਸੰਤਾਂ ਦੀ ਰਹੀ, ਨੱਕ ਥਾਈਂ ਦੱਸਦਾ ਇਤਿਹਾਸ ਵੀ ਜਨਮ ਲਿਆ, ਨਾ ਕੇਸ ਧਰਿਆ ਸੀ ਉਹਦਾ ਨਾਂ। ਹੁਣ ਜਿਹੜਾ ਇਹ ਜੇ ਮਹਾਤਮਾ ਦਾ ਬੱਚਾ ਹੁੰਦਾ ਹੈ, ਉਹ ਆਪਣੇ ਵਾਲਿਆਂ ਵਾਂਗੂ ਥੋੜੂ ਆ ਵੀ ਚਿਰਾਂ 'ਚ ਹੀ ਤਕੜਾ ਹੋਊਗਾ। ਉਹਦੇ ਕੋਲ ਮਹੀਨਾ 20 ਦਿਨ ਰਹੀ, ਬੱਚਾ ਤੁਰਨ ਲੱਗ ਗਿਆ ਵਧੀਆ ਐਨ। ਉਹ ਕਹਿਣ ਲੱਗਿਆ, ਜਿੱਧਰ ਨੂੰ ਪਾਣੀ ਜਾਂਦਾ, ਹੁਣ ਤੂੰ ਐਂ ਨੂੰ ਤੁਰ ਜਾ, ਉਹ ਤੈਨੂੰ ਮਿਲੂ ਜਿਹੜਾ ਇਹਦਾ ਬਾਪ ਹੈ। ਤੁਰੀ ਗਈ, ਉਹ ਬੈਠਾ ਜੀ ਭਜਨ ਕਰੀ ਜਾਂਦਾ। ਜੰਗਲਾਂ 'ਚ ਬੈਠੀ ਨੇ ਦੇਖਿਆ ਵੀ ਧੂੰਆਂ ਚੱਲਦਾ। ਜਦੋਂ ਦੇਖਿਆ ਵੀ ਬੰਦਾ ਸਾਧ ਬੈਠਾ ਹੈ। ਜਦੋਂ ਨਦੀ ਤੇ ਚਲਿਆ ਗਿਆ ਤੇ ਉਹ ਬੱਚੇ ਨੂੰ ਨਾਲ ਲਿਜਾ ਕੇ ਉੱਥੇ ਉਹਦੇ ਚੌਂਕੇ ਤੇ ਪੌਂਚਾ ਮਾਰ ਕੇ ਕਹਿੰਦੀ, ਦੱਸੀਂ ਨਾ, ਇੱਥੇ ਬਹਿ ਜਾ। ਜਦੋਂ ਆਇਆ, ਦੇਖਿਆ, ਕਹਿੰਦਾ, ਗੱਲ ਤਾਂ ਪਿਤਾ ਦੀ ਪੱਕੀ ਹੋ ਗਈ, ਜਵਾਕ ਤਾਂ ਆ ਗਿਆ ਪਹਿਲਾਂ। ਉਹ ਕਹਿੰਦਾ ਵੀ ਕਿਹਦਾ ਬੱਚਾ ਹੈ ਤੂੰ? ਕਹਿੰਦਾ, ਇਹ ਤਾਂ ਮੈਨੂੰ ਪਤਾ ਨਹੀਂ ਮੈਂ ਕਿਹਦਾ। ਫਿਰ ਤੂੰ ਇੱਥੇ ਕਿਵੇਂ ਆ ਗਿਆ? ਉਹਨੂੰ ਕਿਹਾ ਸੀ, ਕਹਿੰਦੀ, ਦੱਸੀਂ ਨਾ ਤੂੰ। ਉਹ ਕਹਿੰਦਾ, ਮੇਰੀ ਮਾਂ ਦਾ ਪਤਾ, ਮੇਰੇ ਪਿਓ ਦਾ ਤਾਂ ਮੈਨੂੰ ਪਤਾ ਨਹੀਂ ਕੌਣ ਹੈ। ਉਹਨੇ ਆਖਿਆ ਵੀ ਗੱਲ ਤਾਂ ਪੱਕੀ ਹੋ ਗਈ, ਪਿਤਾ ਨੇ ਕਿਹਾ ਸੀ ਪਹਿਲਾਂ ਪੁੱਤ ਆਊਗਾ, ਪਿੱਛੋਂ ਆਊ ਜਨਾਨੀ ਤੇਰੇ। ਉਹ ਜੰਗਲ ਚੋਂ ਭਾਲਣ ਲੱਗ ਗਿਆ, ਭਾਲਣ ਲੱਗਿਆ, ਇੰਨੇ ਉਹ ਦਰਖਤਾਂ ਦੇ ਵਿੱਚ ਬੈਠੀ ਸੀ। ਉਹਨੂੰ ਕਹਿੰਦਾ, ਐਂ ਦੱਸ, ਉਹ ਬੱਚਾ ਤੇਰਾ ਹੈ? ਕਹਿੰਦੀ, ਮੇਰਾ ਨਹੀਂ ਹੈਗਾ ਉਹ। ਕਹਿੰਦਾ, ਨਹੀਂ, ਤੂੰ ਆ ਜਾ। ਕਿ ਉਹਨੂੰ ਵੀ ਪਤਾ ਸੀ। ਕਹਿੰਦਾ, ਤੈਂ ਫੁੱਲ ਸੁੰਘਿਆ ਤੀ? ਕਹਿੰਦੀ, ਹਾਂ। ਕਹਿੰਦਾ, ਫਿਰ ਮੇਰਾ ਬੱਚਾ ਇਹ। ਕਹਿੰਦੀ, ਮੈਂ ਨਹੀਂ ਤੈਨੂੰ ਪਤੀ ਬਣਾਉਂਦੀ ਐ, ਬੱਚਾ ਕਹਿ ਕੇ ਵੀ ਤੂੰ ਮੇਰਾ ਪਤੀ ਬਣਨਾ ਚਾਹੁੰਦਾ ਹੈ, ਮੈਂ ਨਹੀਂ ਬਣਾਉਂਦੀ। ਕਹਿੰਦਾ, ਹੋਰ? ਕਹਿੰਦੀ, ਮੇਰੇ ਪਿਓ ਤੋਂ ਮੰਗ ਜਾ ਕੇ ਵੀ ਮੈਨੂੰ ਆਪਦੀ ਧੀ ਦਾ। ਉਦੋਂ ਨਾ ਸਾਧ ਰਾਜਿਆਂ ਦੀਆਂ ਕੁੜੀਆਂ ਨਾਲ ਵਿਆਹ ਕਰਾਉਂਦੇ ਹੁੰਦੇ। ਕਹਿੰਦਾ, ਚੰਗਾ ਫਿਰ ਤੂੰ ਇੱਥੇ ਬੱਚੇ ਕੋਲ ਰਹਿ, ਮੈਂ ਜਾਨਾ। ਭਾਈ ਉਹ ਸਾਧ ਆ ਕੇ ਰਘੂ ਰਾਜੇ ਦੇ ਮਹਿਲਾਂ ਦੇ ਮੂਹਰੇ ਧੂਣਾ ਲਾ ਲਿਆ ਕੇ। ਧੂਣਾ ਲਾਇਆ, ਖਾਣਾ ਪੀਣਾ ਬੰਦ ਕਰ ਲਿਆ। ਜਿਹੜਾ ਆਵੇ ਮੱਥਾ ਟੇਕ ਜੇ, ਕਿਸੇ ਨਾਲ ਬੋਲੇ ਨਾ ਚਾਲੇ ਨਾ, ਅੱਖਾਂ ਮੀਚੀ ਬੈਠਾ। ਰਾਜੇ ਨੂੰ ਕਹਿੰਦੇ, ਇੱਕ ਸਾਧ ਆਇਆ ਵਾ, 2 ਦਿਨ ਹੋ ਗਏ, ਨਾ ਕੁਛ ਖਾਂਦਾ ਨਾ ਪੀਂਦਾ, ਕਿਸੇ ਨਾਲ ਬੋਲਦਾ ਨਹੀਂ। ਜੇ ਸਾਧ ਭੁੱਖਾ ਮਰ ਗਿਆ, ਸਾਰੇ ਸ਼ਹਿਰ ਨੂੰ ਸਰਾਪ ਲੱਗ ਜੂ। ਲੋਕ ਡਰਦੇ ਹੁੰਦੇ, ਹੁਣ ਤਾਂ ਕੋਈ ਮਰ ਜਾਂਦੇ, ਪਾਓ ਉਹਨੂੰ ਦੋ ਮਾਰੋ ਟੰਬੇ, ਪਰੇ ਤੋਰ ਦਿਓ।
ਇਹ ਗੱਲ ਠੀਕ ਹੈ।
ਹੁਣ ਸਾਧ ਵੀ ਬਣਾਉਟੀ ਨੇ, ਉਦੋਂ ਸਾਧ ਵੀ ਪੂਰੇ ਹੁੰਦੇ।
ਬਣਾਉਟੀ ਨੇ ਹੁਣ।
ਹਾਂ ਜੀ। ਕਹਿੰਦੇ, ਮਹਾਰਾਜ, ਜੇ ਰਾਜਾ ਸਾਹਿਬ ਇਹ ਸਾਧ ਮਰ ਗਿਆ, ਸਾਰੇ ਸ਼ਹਿਰ ਨੂੰ ਸਰਾਪ ਲੱਗ ਜੂ। ਤੁਸੀਂ ਜਾਓ, ਸੁਣੋ। ਫਿਰ ਰਾਣੀ ਤੇ ਰਾਜਾ ਗਏ, ਮੱਥਾ ਟੇਕਿਆ। ਕਹਿੰਦੇ, ਮਹਾਰਾਜ, ਤੁਸੀਂ ਹੁਕਮ ਕਰੋ, ਕੀ ਚਾਹੀਦਾ ਹੈ?
ਉਹਨੇ ਦੇਖਿਆ ਵੀ ਇਹ ਬਾਦਸ਼ਾਹ ਹੈ। ਕਹਿੰਦਾ, "ਤੂੰ ਬਾਦਸ਼ਾਹ?" ਕਹਿੰਦਾ, "ਹਾਂ।" ਕਹਿੰਦਾ, "ਆਹ ਕੌਣ ਹੈ?" ਕਹਿੰਦਾ, "ਮੇਰੀ ਰਾਣੀ ਹੈ ਜੀ।" ਕਹਿੰਦਾ, "ਬਚਨ ਦੇ।" ਉਹਨੇ ਬਚਨ ਦੇ ਤੇ। ਉਦੋਂ ਲੋਕ ਬਚਨ ਦੇ ਕੇ ਬਦਲ ਦਿੰਦੀ, ਚਾਹੇ ਸਿਰ ਲੈ ਜਾਂਦਾ। ਕਹਿੰਦਾ, "ਸਕਲੰਪ ਕਰ ਦੇ, ਪਾਣੀ ਦੀਆਂ ਚੂਲੀਆਂ ਪਾਣੀ ਪਾ ਆਂਦੇ ਹੱਥ ਤੇ।" ਕਹਿੰਦਾ, "ਮੈਨੂੰ ਆਪਦੀ ਕੁੜੀ ਦਾ ਰਿਸ਼ਤਾ ਦੇ।" ਕਹਿੰਦਾ, "ਮਹਾਰਾਜ, ਮੇਰੇ ਤਾਂ ਕੁੜੀ ਨਹੀਂ ਹੈਗੀ।" ਕਹਿੰਦਾ, "ਰਾਜਾ ਕਿਉਂ ਝੂਠ ਬੋਲਦਾ, ਤੇਰੇ ਕੁੜੀ ਹੈਗੀ ਆ, ਰਿਸ਼ਤਾ ਦੇ ਦੇ।" ਰਾਣੀ ਦੇ ਤਾਂ ਕੰਨ ਖੁੱਲ੍ਹ ਗਏ ਵੀ ਕੋਈ ਗੱਲ ਆ। ਹਾਂ। ਕਹਿੰਦਾ, "ਕੁੜੀ ਹੈਗੀ ਤੇਰੇ, ਹੈ ਕਿਉਂ ਨਹੀਂ?" ਕਹਿੰਦਾ, "ਜੀ, ਉਹ ਤਾਂ ਮੈਂ ਜੰਗਲਾਂ ਛੱਡਤੀ ਤੀ, ਮਰ ਗਈ ਹੋਊ।" ਕਹਿੰਦਾ, "ਮਰੀ ਦੀ ਸਕਲੰਪ ਕਰ ਦੇ, ਤੈਨੂੰ ਕੀ? ਹਾਂ। ਮੈਂ ਆਪੇ ਭਾਲ ਲੂੰ।"
ਆਪੇ ਭਾਲ ਲੂੰ।
ਰਾਣੀ ਕਹਿੰਦੀ, "ਕਰ ਦੇ।" ਰਾਣੀ ਤਾਂ ਵੀ ਮੇਰੀ ਧੀ ਮਿਲ ਜੂ। ਕਹਿੰਦੀ, "ਕਰ ਦੇ ਫਿਰ, ਤੇਰੀ ਕੀ ਜ਼ਬਾਨ ਤਾਂ ਹਿਲਾ ਦੇ।" ਕਹਿੰਦਾ, "ਹਾਂ ਜੀ, ਫਿਰ ਜਿੱਥੇ ਹੈਗੀ ਥੋਡੀ ਆ।" ਭਾਈ ਆ ਗਿਆ ਬਚਨ ਲੈ ਕੇ। ਕਹਿੰਦਾ, "ਲਿਖ ਕੇ ਦੇ।" ਚਿੱਠੀ ਲਿਖ ਕੇ ਲੈ ਲਈ, ਬੈਠਾ ਬੇੜੀ 'ਚ ਪਾਰ ਆ ਗਿਆ। ਕਹਿਣ ਲੱਗਾ, "ਫੜ, ਚਿੱਠੀ ਤੇਰੇ ਪਿਓ ਦੀ ਆ।" ਜਦੋਂ ਚਿੱਠੀ ਪੜ੍ਹੀ, ਕਹਿੰਦੀ, "ਹਾਂ, ਇਹ ਮੇਰੇ ਪਿਓ ਦੀ ਆ।" ਕਹਿੰਦੀ, "ਫਿਰ ਐ ਨਹੀਂ, ਮੈਨੂੰ ਮੇਰੇ ਪਿਓ ਕੋਲੇ ਲੈ ਕੇ ਚੱਲ, ਜਿਹੜੇ ਮੇਰੇ ਪਿਓ ਦੀ ਸ਼ੱਕ ਹੈ ਉਹ ਕੱਢ।" ਕਹਿੰਦਾ, "ਚੱਲ।" ਭਾਈ ਜਦੋਂ ਬੇੜੀ ਲਾਈ, ਪਾਰ ਆ ਗਿਆ। ਰਘੂ ਰਾਜੇ ਨੂੰ ਦੱਸਿਆ ਵੀ ਨਾਲ ਤੇਰੀ ਕੁੜੀ ਆਉਂਦੀ ਆ, ਸਾਧ ਆ ਗਿਆ ਮੈਂ ਆਪਣੇ ਸ਼ਹਿਰ ਦੇ ਵਿੱਚ। ਜਦੋਂ ਹੁਣ ਧੀ ਦਾ ਪਤਾ ਲੱਗ ਜੇ, ਮਾਂ ਕਿੱਥੇ ਰੁਕਦੀ ਹੈ? ਰਾਣੀ ਲੈ ਕੇ ਗੋਲੀਆਂ ਨੂੰ ਭੱਜੀ ਜਾ ਕੇ ਮਿਲੀ। ਭਾਈ ਗਲ ਨੂੰ ਜੱਫੀ ਪਾ ਕੇ ਮਿਲੀ, ਕਿਉਂ ਬੜੇ ਚਿਰਾਂ ਬਾਅਦ ਧੀ ਮਿਲੀ ਸੀ। ਉਹ ਕਹਿੰਦੀ, "ਮਾਂ, ਮੇਰੇ ਪਿਤਾ ਨੂੰ ਵੀ ਬੁਲਾ ਲੈ ਹੁਣ।" ਮਹਿਲਾਂ 'ਚ ਵਗ ਗਏ, ਬੁਲਾ ਲਿਆ ਪਿਤਾ। ਕਹਿੰਦੀ, "ਪਿਤਾ, ਤੂੰ ਜਿਹੜੇ ਮੈਨੂੰ ਦੂਸ਼ਣ ਦੀ ਖਾਤਰ ਛੱਡਿਆ ਤੀ, ਆ ਬੈਠਾ, ਇਹਨੂੰ ਪੁੱਛ।" ਉਹ ਕਹਿੰਦਾ, "ਰਾਜਾ, ਮੈਨੂੰ ਮੇਰੇ ਪਿਤਾ ਨੇ ਵਚਨ ਕਰਤਾ ਤੀ, ਮੈਂ ਬਰਮਾ ਦਾ ਪੁੱਤਰ ਹਾਂ, ਮੈਂ ਮੰਗ ਖਾਣਾ ਸਾਧ ਨਹੀਂ।" ਕਹਿੰਦਾ, "ਮੇਥੋਂ ਕਾਹਲ ਚ ਪੁੱਤ ਮੰਗਿਆ ਗਿਆ, ਮੇਰੇ ਪਿਓ ਨੇ ਕਹਤਾ ਪਹਿਲਾਂ ਪੁੱਤ ਆਊ ਫੇਰ ਨਾਰ ਆਊ। ਕਹਿੰਦਾ ਮੈਂ ਜਿੱਦ ਦੇ ਮਾਰੇ ਨੇ ਕਾਮ ਤੇਰਤਾ ਤੀ ਫੁੱਲ ਤੇ ਤੇਰੀ ਕੁੜੀ ਨੇ ਉਹ ਸੁੰਘ ਲਿਆ ਤੀ। ਬਿਲਕੁਲ ਇਹ ਜਤੀ ਹੈ, ਇਹਦੇ ਵਿੱਚ ਕੋਈ ਨੁਕਸ ਨਹੀਂ, ਇਹ ਬੱਚਾ ਮੇਰਾ ਹੈ।" ਫੇਰ ਰਾਜਾ ਕਹਿੰਦਾ, ਠੀਕ ਆ। ਕਹਿੰਦਾ, "ਬੇਟਾ, ਮਹਿਲਾਂ ਚ ਰਹਿ।" ਕਹਿੰਦੀ, "ਹੁਣ ਨਹੀਂ ਮਹਿਲਾਂ ਚ ਰਹਿੰਦੀ, ਹੁਣ ਤਾਂ ਮੇਰਾ ਪਤੀ ਹੈ, ਜਿੱਥੇ ਇਹ ਰਹੂ ਮੈਂ ਤਾਂ ਹੁਣ ਉੱਥੇ ਹੀ ਰਹੂੰ, ਮੈਂ ਤੇਰੇ ਮਹਿਲਾਂ 'ਚ ਨਹੀਂ ਹੁਣ ਰਹਿੰਦੀ।" ਵਾਪਸ ਰੋਹੀ ਦੇ ਵਿੱਚ ਚਲੀ ਗਈ। ਵੀ ਜਿਹੜਾ ਕਿਸੇ ਮਹਾਤਮਾ ਦਾ ਬਚਨ ਕੀਤਾ ਹੈ, ਉਹ ਅਟੱਲ ਹੈ ਪੂਰੇ ਦਾ, ਅਧੂਰੇ ਨਹੀਂ ਕੁਛ ਕਰ ਸਕਦੇ ਹੁੰਦੇ। ਪੂਰਿਆਂ ਦਾ, ਪੂਰਿਆਂ ਨੇ ਜਿਨ੍ਹਾਂ ਨੇ ਕਰਤਾ ਹੈ, ਇਹਨਾਂ ਨੇ ਚਾਰੇ ਭਰਾ ਵਿਸ਼ਨੂੰ ਭਗਵਾਨ ਦੇ ਦਰਸ਼ਨ ਕਰਨ ਜਾਂਦੇ ਸੀ। ਵਿਸ਼ਨੂੰ ਦਾ ਹੁਕਮ ਸੀ ਵੀ ਜੇ ਕੋਈ ਮੇਰੇ ਸਾਧ ਦਰਸ਼ਨ ਕਰਨ ਆਵੇ ਨਾ, ਉਹ ਰੋਕਣਾ ਨਹੀਂ।
ਉਧਰ ਸਿਸੇਪਾਲ ਤੇ ਵਿਜੇਪਾਲ, ਉਹ ਤਾਂ ਨਹੀਂ ਪਾਈ ਆਪਾਂ?
ਨਾ ਜੀ।
ਹਾਂ।
ਸਵਿਚ ਔਨ ਕਰ ਮੇਰੇ ਮਾਈਕ ਦੀ ਯਾਰ।
ਇਧਰੋਂ ਦੇਖ ਲਈ।
ਓ ਯਾਰ।
ਕਰਦੇ ਹੁਣ ਕਰਦੇ।
ਹੁਣ ਤਾਂ ਕਰਤੀ।
ਚੱਲਦੇ ਨੇ। ਉਹ ਕਹਿੰਦੇ ਵੀ ਚਲੋ ਅੱਜ ਭਗਵਾਨ ਦਾ ਦਰਸ਼ਨ ਕਰਨ ਚੱਲਦੇ ਆਂ। ਜਦੋਂ ਗਏ, ਉਹ ਵਿਸ਼ੇਪਾਲ ਤੇ ਜਿਜੇਪਾਲ ਦੋਨੇ ਭਰਾ, ਡਿਊਟੀ ਦੇ ਮੂਹਰੇ ਪਹਿਰਾ ਸੀਗਾ। ਉਹ ਕਹਿੰਦੇ ਵੀ ਅਸੀਂ ਭਗਵਾਨ ਨੂੰ ਮਿਲਣਾ। ਕਹਿੰਦੇ ਨਹੀਂ, ਅੰਦਰ ਨਹੀਂ ਜਾ ਸਕਦੇ। ਉਹ ਕਹਿਣ ਲੱਗੇ, ਭਗਵਾਨ ਦਾ ਤਾਂ ਸਾਨੂੰ ਹੁਕਮ ਹੈ ਵੀ ਜੋ ਬ੍ਰਾਹਮਣ ਲੋਕ ਕੋਈ ਆਉਂਦਾ ਆ ਜੇ। ਕਹਿੰਦਾ ਨਹੀਂ, ਅਸੀਂ ਨਹੀਂ ਜਾਣ ਦੇਣਾ। ਸਨਤ ਕੁਮਾਰ ਹਰਖੀ ਸੀ, ਸ਼ਰਾਪ ਦੇਤਾ, ਕਹਿੰਦਾ ਗਰਭ ਕਰ ਦਿਓ ਮਾਤ ਲੋਕ ਤੇ, ਤਿੰਨਾਂ ਭਾਈਆਂ ਨੂੰ ਤਿੰਨ ਜਨਮ ਲੈਣੇ ਪੈਣਗੇ। ਕਹਿ ਕੇ ਮੁੜ ਗਏ ਜੀ। ਮੁੜੇ ਤਾਂ ਭਗਵਾਨ ਕੋਲੇ ਵਗ ਗਏ, ਕਹਿੰਦੇ ਮਹਾਰਾਜ ਐਂ ਕਰਕੇ ਸਾਨੂੰ ਤਾਂ ਬਰਮਾ ਦੇ ਪੁੱਤਰ ਐਂ ਕਹਿ ਗਏ। ਕਹਿੰਦਾ ਫਿਰ ਤਾਂ ਲੈਣੇ ਪੈਣਗੇ ਜਨਮ ਤਾਂ ਹੁਣ। ਕਿਉਂ ਮਾਤ ਲੋਕ ਤੋਂ ਹਰੇਕ ਦੇਵਤਾ ਡਰਦਾ ਇੱਥੇ ਆਉਣ ਤੋਂ। ਕਿਉਂ ਇਹ ਬੜਾ ਭਿਆਨਕ ਯੁੱਗ ਹੈ, ਇੱਥੇ ਬੜਾ ਅਪਰਾਧ ਬਹੁਤ ਕੁਛ ਹੋਈ ਜਾਂਦਾ ਹੈ। ਉਹ ਕਹਿੰਦੇ ਹਾਂ ਜੀ।
ਮਾੜੇ ਚੰਗੇ ਕੰਮ ਹੁੰਦੇ ਨੇ ਸਾਰੇ। ਪਾਪ ਹੁੰਦੇ ਨੇ।
ਪਾਪ ਹੁੰਦੇ ਨੇ। ਉਹ ਕਹਿੰਦੇ ਮਹਾਰਾਜ, ਅਸੀਂ ਤੁਹਾਡੇ ਰੋਜ਼ ਰੱਬ ਦੇ ਦਰਸ਼ਨ ਕਰਦੇ ਆਂ, ਉੱਥੇ ਵਗ ਗਏ, ਸਾਨੂੰ ਤਾਂ ਤੇਰੇ ਦਰਸ਼ਨ ਹੀ ਨਹੀਂ ਹੋਣੇ। ਭਗਵਾਨ ਕਹਿੰਦੇ ਤੁਸੀਂ ਐਂ ਕਰੋ, ਜੋੜਾ ਜਾਇਆ ਕਰੋਗੇ, ਚਿੱਚ ਜਾਇਆ ਕਰੋਗੇ, ਜੇ ਤਾਂ ਮੇਰੀ ਭਗਤੀ ਕਰੋਗੇ ਫਿਰ ਤਾਂ ਬਹੁਤ ਚਿਰ ਮਿਲਦਾ ਨਹੀਂ, ਜੇ ਮੇਰੇ ਨਾਲ ਵਿਰੋਧ ਕਰੋਗੇ ਨਾ, ਤੁਹਾਡੀ ਮੌਤ ਮੈਂ ਆਪਦੇ ਹੱਥ ਨਾਲ ਕਰਿਆ ਕਰੂੰਗਾ। ਫਿਰ ਜੋੜਾ ਆਇਆ ਰਾਵਣ ਵੇਲੇ, ਬਹਿ ਰਾਵਣ ਤੇ ਇਹ ਆਇਆ, ਸਿਸੇਪਾਲ ਤੇ ਵਿਜੇਪਾਲ ਦੋਨੇ ਭਰਾ। ਫਿਰ ਦੇਖ ਲਓ ਇਹਨਾਂ ਦੀ ਰਾਮਚੰਦਰ ਨੇ ਆ ਕੇ ਇਹਦੀ ਕਲਿਆਣ ਕੀਤੀ। ਹਰਨਾਸ਼ਕ ਵੇਲੇ ਜੋੜਾ ਆਇਆ। ਕਿਉਂ? ਭਗਵਾਨ ਨੇ ਬਚਨ ਦਿੱਤੇ ਸੀ ਵੀ ਤੁਹਾਡਾ ਮੈਂ ਉਧਾਰ ਕਰਿਆ ਕਰੂੰਗਾ, ਨਹੀਂ ਤੁਸੀਂ ਮੁਕਤੀ ਹੋਊ, ਨਹੀਂ ਤੁਹਾਡੀ ਹੋਣੀ ਨਹੀਂ।
ਮੁਕਤੀ ਹੋਊਗੀ।
ਤੁਹਾਨੂੰ ਬਚਨ ਜਿਹੜਾ ਹੋ ਗਿਆ ਉਹ ਅਟੱਲ ਹੈ ਬਰਮਾ ਦੇ ਪੁੱਤਰ ਦਾ। ਜਦੋਂ ਦੇਵਕੀ ਵਿਆਹੀ ਗਈ, ਕ੍ਰਿਸ਼ਨ ਦੀ, ਇਹਦੀ ਕੰਸ ਦੀ ਭੈਣ ਸੀਗੀ, ਬਾਂਸਦੇਵ ਨੂੰ। ਇਹ ਬੜਾ ਬਲਵਾਨ ਯੋਧਾ ਸੀ। ਇਹ ਤੁਰਿਆ ਜਾਂਦਾ ਮੂਹਰੇ ਖੰਡਾ ਲਈ ਵੀ ਕਿਉਂ ਰੱਖਿਆ ਆਪਦੀ ਭੈਣ ਦੀ ਵੀ ਇੱਥੇ ਕੋਈ ਰਾਖਸ਼ ਹੋਰ ਰਸਤਾ ਨਾ ਘੇਰ ਲੈਣ। ਉਹਨੂੰ ਆਕਾਸ਼ਬਾਣੀ ਹੋਈ, ਕਹਿੰਦੇ ਕੰਸ, ਜਿਹੜੀ ਭੈਣ ਦੀ ਰੱਖਿਆ ਦੀ ਖਾਤਰ ਖੰਡਾ ਲਈ ਮੂਹਰੇ ਜਾਣਾ, ਇਹਦੇ ਪੇਟੋਂ ਜਨਮੂ, ਤੇਰੀ ਮੌਤ ਹੈ, ਤੇਰੀ ਮੌਤ ਕਰਨ ਵਾਲਾ ਇਹਦੇ ਪੇਟ ਚੋਂ ਜਨਮੂ। ਉਹਨੇ ਤਾਂ ਉੱਥੇ ਹੀ ਰਥ ਰੋਕਤਾ, ਕਹਿੰਦਾ ਵੀ ਰੋਕੋ, ਕਹਿੰਦਾ ਮੋੜੋ ਵਾਪਸ। ਵਿੱਚੇ ਭੈਣ, ਵਿੱਚੇ ਬਾਂਸਦੇਵ ਭਣੋਈਆ ਵਾਪਸ ਮੋੜ ਲਏ। ਕਹਿੰਦਾ ਮੈਨੂੰ ਤਾਂ ਆਕਾਸ਼ਬਾਣੀ ਹੋਈ ਹੈ ਵੀ ਜਿਹੜਾ ਤੇਰੀ ਭੈਣ ਦੇ ਜਨਮ ਲਊ ਬੱਚਾ, ਤੇਰੀ ਮੌਤ ਆ ਉਹਦੇ ਹੱਥੋਂ। ਦੋਨਾਂ ਨੂੰ ਕੈਦ ਕਰਤਾ।
ਉਹਦੇ ਪਿਓ ਉਗਰਸੈਨ ਨੇ ਕਿਹਾ ਵੀ ਬੇਟਾ, ਤੂੰ ਐਡਾ ਜ਼ੁਲਮ ਨਾ ਕਰਨਾ, ਤੇਰੀ ਭੈਣ ਹੈ, ਜਾਣ ਦੇ। ਕਹਿੰਦਾ ਨਾ, ਇਹਦੇ ਬੱਚਾ ਤਾਂ ਮੇਰੀ ਮੌਤ ਕਰੂਗਾ, ਮੈਂ ਭੈਣ ਨੂੰ ਕੀ ਕਰਾਂ? ਜਿਹੜਾ ਬੱਚਾ ਜੰਮਿਆ ਕਰੇ, ਉਹ ਦਾਈ ਨੂੰ ਕਹਿ ਦਿਆ ਕਰੇ, ਜਦੋਂ ਬੱਚਾ ਜੰਮ ਪਿਆ ਮੈਨੂੰ ਦੱਸੀਂ। ਦਾਈ ਦੱਸ ਦਿਆ ਕਰੇ, ਫੜ ਕੇ ਪੱਥਰ ਸੀਗਾ, ਪੱਥਰ ਤੇ ਮਾਰਿਆ ਕਰੇ। ਕਿਹਾ ਪੱਥਰ ਨੇ ਮੈਂ ਖੁਰਦਾਂ, ਉਹ ਪੱਥਰ ਨੇ ਕਿਹਾ ਸੀ, ਮੈਂ ਕਹਿੰਦਾ ਜੇ ਖੁਰ ਜਾਂ ਤਾਂ ਚੰਗੀ ਗੱਲ ਹੈ, ਮੇਰੇ ਤੇ ਐਡਾ ਵੱਡਾ ਪਾਪ ਅਪਰਾਧ ਹੋ ਜਾਂਦਾ ਹੈ। ਆਪਾਂ ਕਹਿੰਦੇ ਆ ਕਿ ਨੂਨ ਤਾਂ ਖੁਰਦਾ, ਪੱਥਰ ਕਹਿੰਦਾ ਮੈਂ ਵੀ ਖੁਰਦਾਂ। ਉੱਥੇ ਕਿਹਾ ਸੀ ਪੱਥਰ ਨੇ ਮੈਂ ਖੁਰਦਾਂ, ਕਹਿੰਦਾ ਮੇਰੇ ਤੇ ਐਡਾ ਅਪਰਾਧ ਹੋ ਜਾਂਦਾ ਵੀ ਮਾਲਕਾ ਮੈਨੂੰ ਖੋਰ ਦੇ ਇੱਥੋਂ। ਤੇ ਉਹ ਬਾਂਸ ਦੇ ਦੇਵਕੀ ਜਾ ਕੇ ਨਦੀ ਤੇ ਜਦੋਂ ਕੱਪੜੇ ਕੁੱਪੜੇ ਧੋਣ ਜਾਂਦੀ, ਉਧਰੋਂ ਗੋਕਲ ਚੋਂ ਸੋਧਾ ਆਉਂਦੀ ਹੁੰਦੀ, ਸਹੇਲੀਆਂ ਬਣ ਗਈਆਂ ਕੁੜੀਆਂ, ਜਿਵੇਂ ਇਕੱਠੀਆਂ ਚੁੰਨੀ ਵਟਾ ਲੈਂਦੀਆਂ ਨੇ। ਉਹ ਕਹਿੰਦੀ ਸੋਧਾ, ਕਹਿੰਦੀ ਦੇਵਕੀ ਸੁਣਾ, ਫਿਰ ਵੀ ਬਾਦਸ਼ਾਹ ਦੀ ਭੈਣ ਹੈ, ਕੀ ਦਿਨ ਲੰਘਦੇ ਨੇ? ਕਹਿੰਦੀ ਬਹੁਤ ਕਸ਼ਟ ਦੇ ਦਿਨ ਲੰਘਦੇ ਨੇ। ਕਹਿੰਦੀ ਕੀ ਗੱਲ ਹੈ? ਮੇਰੇ ਤਾਂ ਬੱਚੇ ਮੇਰਾ ਭਰਾ ਮਾਰੀ ਜਾਂਦਾ ਹੈ। ਤੇ ਜਦੋਂ ਜਨਮ ਹੋ ਜਾਂਦਾ ਹੈ, ਉਹ ਲਿਜਾ ਕੇ ਪੱਥਰ ਤੇ ਮਾਰ ਦਿੰਦਾ, ਮੈਂ ਬਹੁਤ ਦੁਖੀ ਹਾਂ। ਉਹ ਕਹਿੰਦੀ ਫਿਰ ਤੂੰ ਐਂ ਕਰੀਂ, ਤੇਰੇ ਬੱਚਾ ਕਦੋਂ ਹੋਣਾ, ਕੋਈ ਬੁੜੀਆਂ ਨੂੰ ਪਤਾ ਹੁੰਦਾ ਹੈ। ਉਹ ਕਹਿੰਦੀ ਫਲਾਨੇ ਮਹੀਨੇ। ਕਹਿੰਦੀ ਮੇਰੇ ਵੀ ਉਦੋਂ ਹੀ ਬੱਚਾ ਹੋਊਗਾ। ਤੂੰ ਐਂ ਕਰੀਂ, ਬਾਂਸਦੇਵ ਨੂੰ ਆਪਦਾ ਬੱਚਾ ਮੇਰੇ ਕੋਲੇ ਪਹੁੰਚਦਾ ਕਰ ਦੇ, ਮੈਂ ਆਪਦਾ ਭੇਜੂੰ, ਤੇਰਾ ਬੱਚਾ ਮੈਂ ਪਾਲੂੰਗੀ, ਤੇਰੇ ਨਾਲ ਮੇਰਾ ਵਚਨ ਹੋ ਗਿਆ। ਉਹਨੇ ਬਾਂਸਦੇਵ ਨੂੰ ਕਿਹਾ, ਕਹਿੰਦੀ ਪਤੀ ਦੇਵ, ਵੀ ਜਦੋਂ ਮੇਰਾ ਹੁਣ ਬੱਚਾ ਜਨਮ ਲਊਗਾ, ਤੂੰ ਕਿਸੇ ਤਰੀਕੇ ਨਾਲ ਸੋਧਾ ਮੇਰੀ ਸਹੇਲੀ ਆ, ਉਹਨੂੰ ਪਹੁੰਚਾ ਕੇ ਆਈਂ ਗੋਕਲ 'ਚ। ਕਹਿੰਦਾ ਚੰਗਾ। ਫਿਰ ਕ੍ਰਿਸ਼ਨ ਭਗਵਾਨ ਨੇ ਜਦੋਂ ਜਨਮ ਲੈ ਲਿਆ ਤੇ ਹੱਥਕੜੀਆਂ ਤਾਂ ਲੱਗੀਆਂ ਸੀ, ਬਾਹਰ 'ਚ ਪਹਿਰੇਦਾਰ ਖੜ੍ਹੇ ਹੁੰਦੇ ਸੀਗੇ, ਪਰ ਜਦੋਂ ਭਗਵਾਨ ਨੇ ਜਨਮ ਲੈ ਲਿਆ, ਕਿਹੜੀਆਂ ਹੱਥਕੜੀਆਂ, ਸਾਰੇ ਪਹਿਰੇਦਾਰ ਸੌਂ ਗਏ। ਕਹਿੰਦੀ ਪਾ ਟੋਕਰੀ 'ਚ ਇਹਨੂੰ। ਪਾ ਕੇ ਟੋਕਰੀ 'ਚ ਬਾਂਸਦੇਵ ਲੈ ਕੇ ਜਦੋਂ ਜਮਨਾ ਦੇ ਵਿੱਚ ਦੀ ਲੰਘਿਆ ਤੇ ਜਮਨਾ ਉੱਪਰ ਆਉਣ ਲੱਗ ਗਈ, ਮੈਂ ਵੀ ਭਗਵਾਨ ਦੇ ਚਰਨਾਂ ਨੂੰ ਲੱਗ ਜਾਂ। ਉਹ ਹੋਰ ਤਾਹਾਂ ਚੱਕੀ ਗਿਆ। ਜਦੋਂ ਮੂੰਹ 'ਚ ਪਾਣੀ ਪੈਣ ਲੱਗਿਆ, ਭਗਵਾਨ ਨੇ ਦੇਖਿਆ ਵੀ ਪਿਤਾ ਨੂੰ ਹਜੇ ਚੀਜ਼ ਦਾ ਪਤਾ ਨਹੀਂ। ਉਹਨੇ ਲੱਤ ਲਮਕਾਤੀ, ਗੰਗਾ ਜਦੋਂ ਜਮਨਾ ਨਾਲ ਲੱਗ ਗਈ, ਜਮਨਾ ਉਤਰ ਗਈ। ਉਹ ਕਹਿੰਦਾ ਓਹੋ, ਜੇ ਐਂ ਪਤਾ ਹੁੰਦਾ ਆਪਾਂ ਪਹਿਲਾਂ ਹੀ ਕਰ ਲੈਂਦੇ। ਵੀ ਇਹ ਤਾਂ ਕੋਈ ਭਗਵਾਨ ਹੈ ਜਿਹਦੇ ਇੰਨੀ ਜਮਨਾ ਚੜ੍ਹ ਕੇ ਇੱਕਦਮ ਵੀ ਗੋਡੇ ਗੋਡੇ ਪਾਣੀ ਹੋ ਗਿਆ, ਪਾਰ ਵਗ ਗਿਆ ਸੋਧਾ ਨੂੰ ਕੋਲੇ। ਸੋਧਾ ਕਹਿਣ ਲੱਗੀ, ਮੇਰੀ ਕੁੜੀ ਚੱਕ ਲੈ ਤੂੰ, ਬੱਚੇ ਨੂੰ ਪਾ ਦੇ ਨਾਲ। ਲੈ ਕੇ ਭਾਈ ਜਦੋਂ ਉਵੇਂ ਜੇਕਰ ਮਹਿਲਾਂ ਦੇ ਵਿੱਚ ਆ ਕੇ ਦਵਾਰ ਦੇ ਦੇਵਕੀ ਦੇ ਨਾਲ ਪਾਤੀ, ਕੁੜੀ ਰੋਈ। ਫਟਾਫਟ ਜਿਹੜੇ ਪਹਿਰੇ ਵਾਲੇ ਸੀ, ਕਰਮੀ ਵਰਗੇ ਅੱਖਾਂ ਜਿਹੀਆਂ ਮਲੀਆਂ, ਉਹ ਟੂਲਾ ਜਿਹਾ ਆ ਗਿਆ ਸੀ, ਉਹ ਫਲਾਨਾ ਹੋ ਗਿਆ ਸੀ।
ਠੀਕ ਹੈ।
ਹਾਂ, ਵੀ ਭਾਵੇਂ ਰਾਜਾ ਮਾਰ ਦੂ ਵੀ ਜਵਾਕ ਜੰਮ ਪਿਆ, ਤੁਸੀਂ ਦੱਸਿਆ ਹੀ ਨਹੀਂ। ਹਾਂ, ਫਟਾਫਟ ਖੜ੍ਹੇ ਹੋ ਗਏ ਭਾਈ। ਤੇ ਆ ਗਿਆ, ਦਾਈ ਨੂੰ ਸੱਦਿਆ ਬਾਦਸ਼ਾਹ ਨੇ।
ਉਹ ਕਹਿੰਦੇ ਜੀ ਬੱਚੇ ਦੀ ਆਵਾਜ਼ ਆਈ ਅੰਦਰੋਂ। ਕਹਿੰਦਾ ਜਾਓ। ਜਦੋਂ ਗਏ, ਉਹ ਕੁੜੀ ਚੱਕ ਲਈ ਜਾ ਕੇ। ਜਦੋਂ ਪੱਥਰ ਤੇ ਮਾਰਨ ਲੱਗ ਗਿਆ, ਉਹ ਛਡਾ ਕੇ ਹੱਥ ਚੜ੍ਹ ਗਈ, ਕਹਿੰਦੀ, "ਕੰਸ, ਤੇਰੇ ਮਾਰਨ ਵਾਲਾ ਗੋਕਲ 'ਚ ਪਲ ਰਿਹਾ, ਹੁਣ ਕਾਇਮ ਹੋ ਜਾ।" ਨਿਕਲ ਗਈ ਪੈਰਾਂ ਥੱਲੋਂ ਮਿੱਟੀ ਵੀ ਗੱਲ ਤਾਂ ਸੱਚੀ ਹੋ ਗਈ ਜਿਹੜੀ ਆਕਾਸ਼ਬਾਣੀ ਹੋਈ ਤੀ। ਉਹ ਕਹਿਣ ਲੱਗਿਆ ਕਿ ਬਾਦਸ਼ਾਹ ਤੀ ਕੰਸ, ਉਗਰਸੈਨ ਵੀ ਬਾਦਸ਼ਾਹ, ਉਗਰਸੈਨ ਤਾਂ ਬਹੁਤ ਵੱਡਾ ਮਹਾਤਮਾ ਸੀ, ਉਹਦਾ ਮੈਂ ਕਹਿੰਦਾ ਪਾਪਾ ਹੀ ਸੀ, ਇਹ ਰਾਖਸ਼ ਦਾ ਪੁੱਤ ਸੀ। ਹਾਂ, ਆਪਾਂ ਹੁਣ ਕਹਿੰਦੇ ਨਹੀਂ ਹੁੰਦੇ ਲਾਣੇ 'ਚ ਭਾਵੇਂ ਨਾ ਕਵੀ ਆ, ਉਹ ਵਾਕਈ ਹੁੰਦਾ ਹੈ, ਸਿਆਣੇ ਬੰਦੇ ਸਮਝ ਲੈਂਦੇ ਵੀ ਇਹਨਾਂ ਦਾ ਪਰਿਵਾਰ ਤਾਂ ਬਾਹਲਾ ਹੀ ਚੰਗਾ ਸੀ। ਆਹ ਜਿਹੜਾ ਕਲਾਸਣਾ ਜਵਾਕ ਹੈ, ਇਹ ਔਲਾਦ ਇਹਨਾਂ ਦੀ ਨਹੀਂ ਹੈਗੀ ਇਹ। ਲੋਕ ਉਦੋਂ ਹੀ ਦੇਖਣ ਲੱਗ ਗਏ ਸੀ ਵੀ ਇੱਕ ਧਰਮਾਤਮਾ ਰਾਜੇ ਦਾ ਪੁੱਤ ਹੈ ਉਗਰਸੈਨ ਦਾ, ਵੀ ਐਡੇ ਜ਼ੁਲਮ ਕਰੀ ਜਾਂਦਾ ਇਹ। ਉਹਨੇ ਗੋਕਲਾ ਦੇ ਵਿੱਚ ਹੁਕਮ ਦੇਤਾ ਵੀ ਜਿਹੜੇ ਨਵੇਂ ਬੱਚੇ ਜੰਮੇ ਨੇ ਨਾ, ਸਭ ਨੂੰ ਕਤਲ ਕਰ ਦਿਓ। ਭਾਈ ਹੁਣ ਬਾਦਸ਼ਾਹ ਤੀ, ਲੋਕਾਂ ਦੇ ਗੋਦੀਆਂ 'ਚੋਂ ਬੱਚੇ ਖੋਹ ਖੋਹ ਉਹ ਤਾਂ ਕਤਲ ਕਰਨ ਲੱਗ ਗਏ।
ਅੱਛਾ।
ਤੇ ਕ੍ਰਿਸ਼ਨ ਭਗਵਾਨ ਵੀ ਤਾਂ ਜਾਣੀ ਜਾਣ ਸੀਗੇ, ਉਹਨੂੰ ਯਸੋਧਾ ਨੇ ਲੁਕੋਇਆ ਵੀ ਇਹਦਾ ਨਾ ਪਤਾ ਲੱਗ ਜੇ ਕਿਸੇ ਨੂੰ। ਤੇ ਬੜਾ ਉਹਨੇ ਅੱਤਿਆਚਾਰ ਕੀਤਾ, ਬਹੁਤ ਜ਼ੁਲਮ ਕੀਤਾ, ਬੱਚੇ ਬਹੁਤ ਲੋਕਾਂ ਦੇ ਖੋਹ ਖੋਹ ਕੇ ਮਾਰੇ। ਪਰ ਜਦੋਂ ਫੇਰ ਵੀ ਉਹ ਜੋਤਿਸ਼ ਵਿੱਦਿਆ ਵਾਲਿਆਂ ਨੂੰ ਪੁੱਛਿਆ ਕਰੇ, ਕਿਹਾ ਕਰਨ, ਤੇਰੇ ਮਾਰਨ ਵਾਲਾ ਪਲ ਰਿਹਾ ਹੈ, ਪਰ ਗੋਕਲ 'ਚ ਪਲਦਾ ਹੈ, ਇਹ ਨਹੀਂ ਪਤਾ ਕਿਹਦੇ ਘਰੇ ਪਲਦਾ ਹੈ। ਭਾਈ ਉਹਨੇ ਬੜੇ ਆਪਦੇ ਰਾਖਸ਼ ਦੂਤ ਭੇਜੇ ਵੀ ਤੁਸੀਂ ਭਾਲ ਕੇ ਜਿੱਥੇ ਜਿੱਥੇ ਆਉਂਦਾ ਹੈ, ਪੂਤਨਾ ਭੇਜੀ, ਤੁਸੀਂ ਦੇਖੀ, ਉਹਨੇ ਜ਼ਹਿਰ ਲਾਈ ਸੀਗੀ ਕ੍ਰਿਸ਼ਨ ਨੂੰ ਮਾਰਨ ਦੀ ਖਾਤਰ, ਚੱਕ ਕੇ ਲੈ ਗਈ ਤੀ, ਪਰ ਉਹਨੇ ਮੂਮੇ ਰਾਹੀਂ ਸਾਹ ਖਿੱਚ ਲਏ ਪੂਤਨਾ ਦੇ, ਪਰ ਉਹਦਾ ਤਾਂ ਕਲਿਆਣ ਹੋ ਗਈ ਰਾਖਸ਼ਣੀ ਦੀ, ਤੇ ਉਹ ਮਰ ਗਈ। ਬੜਾ ਕੁਛ ਕਰਿਆ। ਫਿਰ ਭਗਵਾਨ ਜਦੋਂ ਗੱਭਰੂ ਉਡਾਰ ਹੋ ਗਏ, ਗੱਭਰੂ ਹੋ ਗਏ, ਤੇ ਫਿਰ ਭਗਵਾਨ ਨੇ ਵੀ ਹੁਣ ਇਹਦੀ ਮੁਕਤੀ ਕਰਨੀ ਪਊਗੀ, ਵੀ ਹੁਣ ਉਹੀ ਹੈ ਇਹ।